ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਪਿਛਲੇ ਬਲੌਗ ਤੁਸੀਂ ਮੇਰਾ ਦੇਖਿਆ ਹੋਣਾ ਹੈ ਜੀ, ਮਹੀਨਾ ਪਹਿਲਾਂ ਬਲੌਗ, ਤੇ ਪਾਣੀ ਕਰਕੇ ਕਈ ਹਾਲਾਤ ਚੱਲਣ ਡਏ ਸੀਗੇ, ਤੇ ਇਸ ਕਰਕੇ ਆਪਾਂ ਘਰ ਚੇਂਜ ਕੀਤਾ ਹੈ ਜੀ। ਤੇ ਨਵੇਂ ਘਰ ਦੇ ਵਿੱਚ ਤੇ ਲੜੀਆਂ ਦੀ ਲਾਈਟਿੰਗ ਦੀ ਕਰ ਰਹੇ ਹਾਂ ਜੀ, ਲੜੀਆਂ ਪਾ ਰਹੇ ਹਾਂ ਨਵੇਂ ਘਰ ਦੇ ਵਿੱਚ। ਤੇ ਸਵੇਰੇ ਪਾ ਲਈਆਂ ਸੀਗੀਆਂ ਥੋੜ੍ਹੀਆਂ ਜਿਹੀਆਂ ਲੜੀਆਂ, ਸਵੇਰੇ ਥੋੜ੍ਹਾ ਹਨੇਰਾ ਸੀਗਾ ਤਾਂ ਕਰਕੇ ਵੀਡੀਓ ਸ਼ਾਰਟਸ ਨਹੀਂ ਲਏ ਹੋਏ। ਉੱਦਾਂ ਆਪਾਂ ਵੈਸੇ ਡਰੋਨ ਸ਼ਾਟ ਵੀ ਜ਼ਰੂਰ ਲਵਾਂਗੇ। ਤੇ ਹੁਣ ਵੈਸੇ ਲੜੀਆਂ ਦੇ ਹਲੇ ਕਨੈਕਸ਼ਨ ਕਨੈਕਸ਼ਨ ਕਰਨੇ ਆ ਜੀ, ਤੇ ਉਹ ਹੁਣ ਆਪਾਂ ਕਰਦੇ ਲੜੀਆਂ ਦੇ ਕਨੈਕਸ਼ਨ ਤੇ ਲੜੀਆਂ ਜਗਾ ਕੇ ਤੇ ਫੇਰ ਆਪਾਂ ਤੁਹਾਨੂੰ ਮਿਲਾਂਗੇ ਬਲੌਗ ਤੇ ਐਂਡ ਤੇ ਵਲੋਗ ਜ਼ਰੂਰ ਦੇਖਿਓ ਜੀ। ਲਓ ਜੀ, ਦੇਖ ਸਕਦੇ ਹੋ ਲੜੀਆਂ ਆਪਾਂ ਪਾਈਆਂ ਆ ਜੀ, ਤੇ ਹਲੇ ਕਨੈਕਸ਼ਨ ਕਨੈਕਸ਼ਨ ਕਰਨੇ ਆ ਜੀ ਲੜੀਆਂ ਦੇ ਆਪਾਂ। ਦੇਖ ਸਕਦੇ ਹੋ ਇੱਧਰ ਪਿਛਲੇ ਪਾਸੇ ਸਾਰੇ ਹੀ ਲੜੀਆਂ ਪਾਈਆਂ ਹੋਈਆਂ ਜੀ ਆਪਾਂ। ਦੇਖ ਸਕਦੇ ਹੋ ਜੀ ਥੱਲੇ ਦੀ ਲੜੀਆਂ ਪਾਈਆਂ ਹੋਈਆਂ ਸਾਰੀਆਂ ਹੀ। ਦੇਖ ਸਕਦੇ ਹੋ ਜੀ ਇੱਧਰਲੇ ਪਾਸੇ ਵੀ ਲਾਈਆਂ ਹੋਈਆਂ ਚਾਰੇ ਪਾਸੇ ਲੜੀਆਂ ਬਈ। ਬਾਕੀ ਦੇਖ ਸਕਦੇ ਹੋ ਸਾਰੀਆਂ ਲੜੀਆਂ ਦੇ ਹਲੇ ਕਨੈਕਸ਼ਨ ਕਰਨ ਵਾਲੇ ਪਏ ਆ ਸਾਰੇ। ਇੱਧਰ ਲੜੀਆਂ ਜਿਹੜੀਆਂ ਆਪਾਂ ਪਾਈਆਂ ਹੋਈਆਂ ਆ, ਸਾਰਿਆਂ ਦੀ ਕਨੈਕਸ਼ਨ ਕਰਨੀ ਆ ਜੀ। ਦੇਖ ਸਕਦੇ ਹੋ ਸਾਰੀਆਂ ਇੱਧਰ ਲੜੀਆਂ ਲਾਈਆਂ ਹੋਈਆਂ ਘਰ, ਸਾਰੇ ਕਨੈਕਸ਼ਨ ਕਰਨ ਵਾਲੇ ਪਏ ਇੱਧਰ ਵੀ ਸਾਰੇ ਤੌਰ ਤੇ। ਦੇਖ ਸਕਦੇ ਹੋ ਜੀ ਸਾਰੇ ਕਨੈਕਸ਼ਨ ਕਰਨੇ, ਕਨੈਕਸ਼ਨ ਕਰ ਰਹੇ ਆ ਜੀ। ਟੋਟਲ ਸੌ ਲੜੀਆਂ ਆ ਜੀ, ਤੇ ਸੌ ਲੜੀਆਂ ਦੇ ਕਨੈਕਸ਼ਨ ਕਰ ਰਹੇ ਆ ਜੀ ਆਪਾਂ। ਤੇ ਦੋ ਦੋ ਕਰਕੇ ਲੜੀਆਂ ਦੇ ਕਨੈਕਸ਼ਨ ਕਰੀ ਜਾਣੇ ਆ, ਤੇ ਬਾਕੀ ਬਣੇ ਰਹੋ ਜੀ ਬਲੌਗ ਦੇ ਨਾਲ। ਸੌ ਲੜੀਆਂ ਜੀ ਆਪਣੀਆਂ। ਲੋ ਜੀ, ਕਨੈਕਸ਼ਨਾਂ ਦੀ ਗੇਮ ਚੱਲ ਰਹੀ ਹੈ। ਤੇ ਬਾਕੀ ਜਿਹੜੇ ਆ ਹਨਾ ਹੈਗਾ ਆ ਬਿਜਲੀ ਦਾ ਕੰਮ ਮੇਰੇ ਪਾਪਾ ਹੀ ਕਰਦੇ ਆ, ਇਸ ਕਰਕੇ ਆਪਾਂ ਉਹਨਾਂ ਤੋਂ ਇਦਾਂ ਮਤਲਬ ਕਨੈਕਸ਼ਨ ਕਰਨੇ ਸਿੱਖੇ ਹੋਏ ਆ। ਤੇ ਆਪਾਂ ਕਨੈਕਸ਼ਨ ਕਰ ਦੇਣੇ ਆ, ਤੇ ਉਹ ਬਾਕੀ ਉਹਨਾਂ ਨੇ ਤਾਰਾਂ ਨੂੰ ਉਹ ਆ ਕੇ ਜੋੜ ਦੇਣੀਆਂ ਆ। ਤੇ ਉਹ ਹਲੇ ਥੱਲੇ ਲੜੀਆਂ ਲੁੜੀਆਂ ਪਾ ਰਹੇ ਆ ਹਲੇ ਫਿਲਹਾਲ। ਹਲੇ ਪਹਿਲਾਂ ਆਪਾਂ ਕਨੈਕਸ਼ਨ ਕਰ ਦਿੱਤੇ ਆ ਫਰੰਟ ਤੇ ਲਾਈਟਾਂ ਦੇ। ਬਾਕੀ ਜਿਹੜਾ ਆਪਣੀ ਆ ਲਾਈਟਿੰਗ ਵਾਲਾ ਬਲੌਗ ਹੈ ਨਾ, ਲਾਈਟਾਂ ਲੂਟਾਂ ਲਾਉਂਦੇ ਆ ਨਾ, ਤਿਆਰ ਕਰਦੇ ਸਜਾਉਂਦੇ ਘਰ ਨੂੰ, ਇਹ ਆਪਣਾ ਬਲੌਗ ਵੱਖਰਾ ਹੈ ਜੀ। ਤੇ ਜਿਹੜਾ ਦੀਵਾਲੀ ਜਦੋਂ ਆਪਾਂ ਪਟਾਕੇ ਪਟੂਕੇ ਚਲਾਉਣੇ ਆ, ਤੇ ਉਹ ਵਾਲਾ ਵੱਖਰਾ ਆਉਣਾ ਜੀ ਆਪਣਾ ਬਲੌਗ। ਤੇ ਇਸ ਕਰਕੇ ਸੌ ਲੜੀ ਆ, ਹਲੇ ਪੰਦਰਾਂ ਵੀਹ ਮਿੰਟ ਹੋਏ ਆ ਆਪਾਂ ਨੂੰ ਹਲੇ ਕਨੈਕਸ਼ਨ ਕਰਦਿਆਂ ਨੂੰ। ਬਾਕੀ ਬਣੇ ਰਹੋ ਜੀ ਬਲੌਗ ਦੇ ਨਾਲ, ਤੇ ਜਿਨ੍ਹਾਂ ਨੂੰ ਇਹ ਵਾਲਾ ਬਲੌਗ ਵਧੀਆ ਲੱਗੂਗਾ ਜੀ, ਤੇ ਅਗਲਾ ਬਲੌਗ ਇਸ ਤੋਂ ਹੋਰ ਵਧੀਆ ਲੈ ਕੇ ਆਵਾਂਗੇ। ਤੇ ਬਾਕੀ ਕਨੈਕਸ਼ਨ ਕਰਦੇ ਪਏ ਭਾਜੀ, A to Z ਸਾਰੇ ਕਨੈਕਸ਼ਨ ਕਰ ਦਿੱਤੇ ਗਏ ਆ, ਬਸ ਮੇਨ ਤਾਰ ਲਾਉਣ ਵਾਲੀ ਰਹਿ ਗਈ ਆ, ਤੇ ਉਹ ਲਾ ਕੇ ਲੜੀਆਂ ਜਗਾ ਕੇ ਤੇ ਤੁਹਾਨੂੰ ਦਿਖਾਉਂਦੇ ਆ ਜੀ ਕਲਿੱਪ। ਸਕਦੇ ਹੋ ਜੀ ਦੂਸਰੀਆਂ ਲਾਈਟਾਂ ਦਾ ਆਪਾਂ ਕਨੈਕਸ਼ਨ ਕਰਕੇ ਮੇਨ ਤਾਰ ਲਾ ਦਿੱਤੀ ਆ, ਤੇ ਲੜੀਆਂ ਦਾ ਕਨੈਕਸ਼ਨ ਲੈ ਗਿਆ ਜੀ, ਉਹ ਵੀ ਲਾ ਕੇ ਤੁਹਾਨੂੰ ਦਿਖਾਉਂਦੇ ਆ ਜੀ। ਦੇਖ ਸਕਦੇ ਹੋ ਜੀ ਆਹ ਵਾਲੀਆਂ ਲਾਈਟਾਂ ਵੀ ਆਪਾਂ ਅੱਜ ਅੱਜ ਹੀ ਲਾਈਆਂ ਆ, ਦੇਖ ਸਕਦੇ ਹੋ ਜੀ। ਬਾਕੀ ਘਰ ਦਾ ਫਰੰਟ ਦੇਖ ਸਕਦੇ ਹੋ ਜੀ ਮੂਹਰਿਓਂ। ਲੜੀਆਂ ਦਾ ਕਨੈਕਸ਼ਨ ਕਰਨਾ ਜੀ ਹਲੇ, ਤੇ ਹਲੇ ਜਿਹੜੀਆਂ ਉਹ ਵਾਲਾ ਕਨੈਕਸ਼ਨ ਕੀਤਾ ਆ, ਉਹ ਵਾਲੇ ਲੜੀਆਂ ਦਾ ਮੂਹਰੇ ਫਰੰਟ ਦੇਖ ਸਕਦੇ ਹੋ ਜੀ। ਲਓ ਜੀ, ਮੇਨ ਤਾਰ ਲਾ ਕੇ ਤੇ ਲੜੀਆਂ ਲੱਗੀਆਂ ਜੀ ਚਾਲੂ ਕਰਨ।
ਲਓ ਜੀ, ਜਾਗ ਚੁੱਕੀਆਂ ਜੀ ਲੜੀਆਂ, ਦੇਖ ਸਕਦੇ ਹੋ ਜੀ, ਸਾਰੀਆਂ ਹੀ ਲੜੀਆਂ ਜਾਗ ਚੁੱਕੀਆਂ ਜੀ। ਜੋ ਆਪਾਂ ਥੱਲੇ ਲੜੀਆਂ ਲਾਈਆਂ ਸੀਗੀਆਂ, ਇੱਧਰ ਵੀ ਸਾਰੀਆਂ ਲੜੀਆਂ ਜਗਾ ਦਿੱਤੀਆਂ ਆ, ਦੇਖ ਸਕਦੇ ਹੋ ਜੀ। ਟਾਈਮ ਜੀ ਹੋ ਚੁੱਕਿਆ ਜੀ ਸਾਢੇ ਅੱਠ। ਜਿਹੜੀਆਂ ਤੁਹਾਨੂੰ ਮੈਂ ਦਿਖਾਉਣਾ ਸੀਗਾ ਜੀ ਦੋ ਘੰਟੇ ਪਹਿਲਾਂ ਲੜੀਆਂ ਕਨੈਕਸ਼ਨ ਕਰਕੇ ਚਾਲੂ ਕਰ ਦਿੱਤੀਆਂ ਗਈਆਂ ਆ। ਲਓ ਜੀ, ਈਗਲ ਨੂੰ ਬਹੁਤ ਜ਼ਿਆਦਾ ਹਨੇਰਾ ਪੈ ਰਿਹਾ ਸੀਗਾ ਤੇ ਬਾਕੀ ਦਾ ਆਪਾਂ ਘਰ ਸਜਾ ਲਿਆ ਲੜੀਆਂ ਦੇ ਨਾਲ। ਈਗਲ ਨੂੰ ਬਹੁਤ ਜ਼ਿਆਦਾ ਹਨੇਰਾ ਪੈ ਰਿਹਾ ਸੀ, ਇਸ ਕਰਕੇ ਇਹਦੇ ਉੱਤੇ ਵੀ ਆਪਾਂ ਇੱਕ ਲਾਈਟ ਮਾਰਨ ਲੱਗੇ ਆ। ਗ੍ਰੀਨ ਲਾਈਟ ਈਗਲ ਤੇ ਵੀ ਮਾਰ ਦਿੱਤੀ ਹੈ ਜੀ, ਦੇਖ ਸਕਦੇ ਹੋ ਬਹੁਤ ਜ਼ਿਆਦਾ ਹਨੇਰਾ ਪੈ ਰਿਹਾ ਸੀਗਾ ਈਗਲ ਤੇ ਵੀ। ਤੇ ਬਾਕੀ ਘਰ ਤਾਂ ਤੁਸੀਂ ਦੇਖ ਹੀ ਲਿਆ ਹੋਣਾ ਜੀ, ਲੜੀਆਂ ਲੁੜੀਆਂ ਜਿਹੜੀਆਂ ਆਪਾਂ ਲਾਈਆਂ ਆ, ਤੇ ਈਗਲ ਤੇ ਬਹੁਤ ਜ਼ਿਆਦਾ ਹਨੇਰਾ ਪੈ ਰਿਹਾ ਸੀਗਾ, ਤੇ ਇਸ ਕਰਕੇ ਆਪਾਂ ਗ੍ਰੀਨ ਲਾਈਟ ਇਹਦੇ ਉੱਤੇ ਵੀ ਮਾਰਤੀ ਹੈ ਜੀ। ਜੀ ਪਹਿਲੇ ਸ਼ਾਟ ਤੇ ਆਹ ਸ਼ਾਟ ਦੇਖਿਓ ਜੀ, ਪਹਿਲੇ ਸ਼ਾਟ ਦਾ ਜਿਹੜੇ ਆਪਾਂ ਪਾਏ ਆ ਉਹ ਸ਼ਾਟ ਦੇ ਵਿੱਚ ਦੇ ਵਿੱਚ ਈਗਲ ਦੀ ਲਾਈਟ ਲਾਤੀ ਹੈ, ਬਹੁਤ ਹਨੇਰਾ ਪੈਂਦਾ ਸੀਗਾ ਪਹਿਲੇ ਵਾਲੇ ਸ਼ਾਟਾਂ ਦੇ ਵਿੱਚ। ਤੇ ਬਾਕੀ ਲੜੀਆਂ ਤਾਂ ਤੁਸੀਂ ਦੇਖ ਹੀ ਲਿਆ ਹੋਣੇ, ਬਾਕੀ ਕਲਿੱਪ ਦੇ ਵਿੱਚ ਇੱਕ ਵਾਰ ਹੋਰ ਦਿਖਾ ਦਈਏ ਜੀ। ਕਲਿੱਪਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਹੈ ਕਿ ਈਗਲ ਤੇ ਤੇ ਬਰਾਂਡੇ ਦੇ ਵਿੱਚ ਨਾ ਉੱਪਰ ਬਹੁਤ ਜ਼ਿਆਦਾ ਹਨੇਰਾ ਹੋ ਰਿਹਾ ਸੀਗਾ, ਉੱਪਰ ਵੀ ਆਪਾਂ ਲਾਈਟ ਲਾਤੀ ਆ ਤੇ ਈਗਲ ਵੀ ਉੱਪਰ ਤੁਹਾਨੂੰ ਦਿਖਾਤਾ ਜਿੱਥੇ ਆਪਾਂ ਲਾਈਟ ਲਾ ਕੇ ਆਏ ਉੱਥੇ ਵੀ ਬਹੁਤ ਜ਼ਿਆਦਾ ਹਨੇਰਾ ਪੈਂਦਾ ਸੀਗਾ। ਟਾਈਮ ਹੋ ਚੁੱਕਿਆ ਜੀ ਸਾਢੇ ਨੌ ਤੇ ਜਿਵੇਂ ਕਿ ਤੁਸੀਂ ਲੜੀਆਂ ਦੇਖ ਲਈਆਂ ਹੋਣੀਆਂ, ਲਾਈਟ ਕਿੱਦਾਂ ਦੀ ਲਗਾਈ ਹੈ ਜੀ। ਤੇ ਇਹ ਵਾਲੇ ਕੰਮ ਮੇਰੇ ਪਾਪਾ ਆਪ ਹੀ ਕਰ ਲੈਂਦੇ ਆ ਤੇ ਕਨੈਕਸ਼ਨ ਕਰਕੇ ਲੜੀਆਂ ਜਗਾ ਦਿੱਤੀ ਗਈਆਂ ਆ। ਤੁਸੀਂ ਕਾਫੀ ਸਾਰੇ ਕਲਿੱਪ ਦੇਖੇ ਹੋਣੇ ਲੜੀਆਂ ਦੇ। ਜੇ ਹੋਰ ਵੀ ਕਿਸੇ ਨੇ ਵੀਰ ਭੈਣ ਨੇ ਇਹਦੇ ਨਾਲ ਦੀਆਂ ਲੜੀਆਂ ਲਵਾਉਣੀਆਂ ਜਾਂ ਹੋਰ ਵਧੀਆ ਤੋਂ ਵਧੀਆ ਵੀ ਲਵਾਉਣੀਆਂ ਹੋਵੇ ਤਾਂ ਕਮੈਂਟਾਂ ਦੇ ਦਿੱਤੇ ਨੰਬਰ ਨੂੰ ਸੰਪਰਕ ਕਰ ਸਕਦੇ ਆ ਤੁਸੀਂ। ਤੇ ਹੁਣ ਜੀ ਲਾਈਟਾਂ ਲਾ ਕੇ ਕਨੈਕਸ਼ਨ ਕਰਕੇ ਚਾਲੂ ਕਰਕੇ ਤੇ ਤੁਹਾਨੂੰ ਵੀਡੀਓ ਜਾਂ ਵਲੋਗ ਦੇ ਵਿੱਚ ਦਿਖਾ ਦਿੱਤਾ ਹੈ ਕਿ ਲੜੀਆਂ ਕਿੱਦਾਂ ਦੀਆਂ ਲੱਗੀਆਂ ਆ, ਤੇ ਜ਼ਰੂਰ ਦੱਸਿਓ ਜੀ ਕਮੈਂਟਾਂ ਦੇ ਵਿੱਚ ਕਿੱਦਾਂ ਦੀਆਂ ਲੱਗੀਆਂ। ਨਾਲੇ ਆਪਾਂ ਨਿਊ ਹਾਊਸ ਆਪਾਂ ਲੜੀਆਂ ਪਾਈਆਂ ਹੈ ਜੀ ਅੱਜ ਦੀਵਾਲੀ ਤੇ ਕੱਲ੍ਹ ਦੀਵਾਲੀ ਹੈ ਜੀ ਵੀਹ ਤਰੀਕ ਨੂੰ, ਤੇ ਪਰਸੋਂ ਨੂੰ ਖਰੇ ਕਹਿੰਦੇ ਚਾਰ ਵਜੇ ਦੀ ਦੀਵਾਲੀ ਆ, ਤੇ ਚੌਥ ਨੂੰ ਫੇਰ ਹੈਗਾ ਜੀ ਵਿਸ਼ਵਕਰਮਾ ਡੇ।
ਤੇ ਲੜੀਆਂ ਹੋਰ ਵੀ ਆਪਣੇ ਕੱਲ੍ਹ ਵੀ ਬਲੌਗ ਆਊਗਾ ਜੀ, ਦੀਵਾਲੀ ਸੈਲੀਬ੍ਰੇਟ ਕਰਾਂਗੇ ਆਪਾਂ ਕੱਲ੍ਹ ਵੀ, ਤੇ ਕੱਲ੍ਹ ਵੀ ਆਪਣਾ ਵੀ ਬਲੌਗ ਆਊਗਾ ਤੇ ਇਹ ਆਪਣਾ ਅੱਜ ਬਲੌਗ ਆਊਗਾ। ਤੇ ਇਸ ਕਰਕੇ ਜਿਹਨਾਂ ਭੈਣ ਭਰਾਵਾਂ ਨੂੰ ਮੇਰਾ ਇਹ ਵਾਲਾ ਬਲੌਗ ਛੋਟਾ ਜਿਹਾ ਵਧੀਆ ਲੱਗਾ, ਲਾਈਕ ਕਮੈਂਟ ਸਬਸਕ੍ਰਾਈਬ ਕਰਕੇ ਜ਼ਰੂਰ ਦੱਸਿਓ। ਤੇ ਜੇ ਕਿਸੇ ਨੇ ਲੜੀਆਂ ਲਵਾਉਣੀਆਂ ਤਾਂ ਕਮੈਂਟਾਂ ਦੇ ਵਿੱਚ ਨੰਬਰ ਦਿੱਤਾ ਹੋਇਆ ਜੀ, ਫੋਨ ਕਰਕੇ ਤੁਸੀਂ ਲੜੀਆਂ ਲਵਾ ਸਕਦੇ ਹੋ। ਤੇ ਹੋਰ ਵੀ ਇਹ ਤੋਂ ਵਧੀਆ ਤੋਂ ਵਧੀਆ ਬਲੌਗ ਹੋਰ ਤੁਹਾਡੇ ਨਾਲ ਸਾਂਝੇ ਕਰਦੇ ਰਿਹਾ ਕਰਾਂਗੇ। ਤੇ ਜਿਹਨਾਂ ਭੈਣ ਭਰਾਵਾਂ ਨੇ ਮੇਰਾ ਇਹ ਵਾਲਾ ਬਲੌਗ ਦੇਖਿਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ। ਵਧੀਆ ਤੋਂ ਵਧੀਆ ਬਲੌਗ ਲਿਆਉਂਦੇ ਰਿਹਾ ਕਰਾਂਗੇ। ਤਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।